ਸਵਾਗਤ ਹੈ ਜੀ ਸਾਰੇ ਵੀਰਾਂ ਦਾ Manak Sidhu Banwala YouTube channel ਦੇ ਉੱਤੇ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੋਪਾਲ ਕਿੰਨੂ ਵੈਕਸਿੰਗ ਪਲਾਟ ਰਾਮਪੁਰਾ ਨਰੈਣਪੁਰਾ, ਜੋ ਕਿ ਸੀਤੋ ਤੋਂ ਅੱਠ ਕਿਲੋਮੀਟਰ ਅਤੇ ਅਬੋਹਰ ਤੋਂ ਵੀਹ ਕਿਲੋਮੀਟਰ ਸਾਈਡ ਤੇ ਲੱਗਿਆ ਹੋਇਆ ਹੈ ਜੀ। ਇਸ ਪਲਾਟ ਦੇ ਵਿੱਚ ਜੋ ਵੀ ਮਸ਼ੀਨ ਲੱਗੀ ਹੈ ਵੱਡੀ, ਉਹ ਤੁਹਾਨੂੰ ਦਿਖਾਵਾਂਗੇ ਜੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਕਿਵੇਂ ਕੰਮ ਕਰਦੀ ਹੈ, ਕਿੰਨੇ ਵਰਕਰ ਕੰਮ ਕਰਦੇ ਆ ਜੀ ਇਸ ਪਲਾਟ ਦੇ ਵਿੱਚ, ਕਿਵੇਂ ਕੰਮ ਕਰਦੇ ਆ ਜੀ ਵਰਕਰ, ਕਿਵੇਂ ਮਸ਼ੀਨ ਵਰਕ ਕਰਦੀ ਹੈ ਜੀ, ਮਸ਼ੀਨ ਕੰਮ ਕਰਦੀ ਹੈ ਆਪਣਾ। ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਹਾਨੂੰ ਪਲਾਟ ਦੇ ਵਿੱਚ ਜੋ ਵੀ ਕੰਮ ਚੱਲ ਰਿਹਾ ਸਾਰਾ ਦਿਖਾਵਾਂਗੇ ਜੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ ਜੀ। ਦੇਖੋ ਜੀ, ਮਗਰੋਂ ਕਿੰਨੂ ਆ ਰਿਹਾ ਜੀ ਮਸ਼ੀਨ ਦੇ ਵਿੱਚ, ਵੈਕਸਿੰਗ ਹੋ ਕੇ ਆ ਰਿਹਾ ਜੀ। ਵੈਕਸਿੰਗ ਦਾ ਮਤਲਬ ਜੀ, ਜਦੋਂ ਕਿੰਨੂ ਮਸ਼ੀਨ ਦੇ ਵਿੱਚ ਪਾ ਦਿੰਨੇ ਆ, ਦਸ ਪਰਸੈਂਟ ਤੋਂ ਲੈ ਕੇ ਵੀਹ ਪਰਸੈਂਟ ਤੱਕ ਕਿੰਨੂ ਸਾਫ਼ ਹੋ ਕੇ ਪਾਲਿਸ਼ ਹੋ ਕੇ ਅੱਗੇ ਜਾਂਦਾ ਜੀ। ਆ ਅੱਗੇ ਵਰਕਰ ਕੰਮ ਕਰ ਰਿਹਾ ਜੀ, ਦੇਖੋ ਮੁਲਾਜ਼ਮ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ ਲੱਗੇ ਹੋਏ ਆ ਜੀ। ਅਲੱਗ-ਅਲੱਗ ਵੱਡਾ ਕਿੰਨੂ, ਛੋਟਾ ਕਿੰਨੂ, ਉਸ ਤੋਂ ਛੋਟਾ ਕਿੰਨੂ ਆਪਣੇ ਆਪ ਕਰੇਟ ਵਿੱਚ ਪੈ ਜਾਂਦਾ। ਅੱਗੋਂ ਵਰਕਰ ਚੱਕ ਕੇ ਕਰੇਟ, ਉਧਰ ਨੰਬਰ ਲੱਗੇ ਹੋਏ ਆ ਜੀ, ਬਣੇ ਹੋਏ ਆ ਜੀ, ਖਾਨੇ ਬਣੇ ਹੋਏ ਆ, ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਉਸ ਦੇ ਵਿੱਚ ਲਿਆ ਕੇ ਉਹਨੂੰ ਢੇਰੀ ਕਰ ਦਿੰਦੇ ਆ। ਅੱਗੇ ਪੈਕਰ ਲੱਗੇ ਹੋਏ ਆ ਜੀ, ਪੈਕਿੰਗ ਕਰ ਦੇਣਗੇ ਜੀ, ਫਿਰ ਗੱਡੀ ਦੇ ਵਿੱਚ ਲੋਡ ਹੋਊਗਾ ਜੀ। ਆਪਾਂ ਤੁਹਾਨੂੰ ਸਭ ਕੁਝ ਦਿਖਾਵਾਂਗੇ ਜੀ, ਕਿਵੇਂ ਪੈਕਰ ਪੈਕਿੰਗ ਕਰ ਰਹੇ ਆ ਕਿੰਨੂ ਨੂੰ, ਕਿਵੇਂ ਗੱਡੀ ਦੇ ਵਿੱਚ ਮਾਲ ਲੋਡ ਹੋ ਰਿਹਾ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ, ਦੱਬ ਕੇ ਸ਼ੇਅਰ ਕਰਨਾ ਬਾਈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਸੋ ਬਾਈ ਜੀ ਦੇਖੋ, ਅਜੇ ਤੱਕਰ ਬਾਈ ਜੀ ਹੋਰਾਂ ਦਾ ਕਹਿਣਾ ਹੈ ਜੀ ਕਿ ਅਜੇ ਤੱਕਰ ਜੀ ਇੱਕ ਤਰੀਕ ਤੋਂ ਬਾਅਦ ਪਲਾਟ ਚੰਗੀ ਤਰ੍ਹਾਂ ਚੱਲੂਗਾ ਜੀ। ਅਜੇ ਵਰਕਰ ਵੀ ਘੱਟ ਆਏ ਆ ਜੀ, ਇੱਕ ਤਰੀਕ ਤੋਂ ਬਾਅਦ ਵਰਕਰ ਪੂਰੇ ਆਉਣਗੇ ਜੀ, ਉਸ ਤੋਂ ਬਾਅਦ ਕੰਮ ਫੁੱਲ ਚੱਲ ਪਊਗਾ ਜੀ। ਸੋ ਬਾਈ ਜੀ, ਬਟਨ ਦੇਖੋ ਮਸ਼ੀਨ ਦੇ ਕਿੰਨੇ ਲੱਗੇ ਹੋਏ ਆ, ਮੋਟਰਾਂ ਬਹੁਤ ਜ਼ਿਆਦਾ ਲੱਗੀਆਂ ਜੀ ਮਸ਼ੀਨ ਦੇ। ਮੇਰੇ ਹਿਸਾਬ ਨਾਲ ਮਸ਼ੀਨ ਦੇ ਇੰਨੇ ਬਟਨ ਲੱਗੇ ਜੀ, ਇੰਨੇ ਬਟਨ ਤਾਂ ਕਿਸੇ ਜਹਾਜ਼ ਦੇ ਵੀ ਨਹੀਂ ਲੱਗੇ ਹੋਣੇ। ਸੋ ਦੇਖੋ ਜੀ, ਵਰਕਰ ਕੰਮ ਕਰ ਰਹੇ ਆ, ਕਰੇਟ ਆ ਰਿਹਾ, ਇੱਥੋਂ ਆ ਕੇ ਕਰੇਟ ਖਾਲੀ ਹੋ ਜਾਂਦਾ ਜੀ, ਪਟੇ ਦੇ ਉੱਪਰ ਕਰੇਟ ਆ ਰਿਹਾ ਜੀ, ਕਰੇਟ ਫੜਿਆ, ਮਸ਼ੀਨ ਦੇ ਉੱਪਰ ਖਾਲੀ ਕਰਤਾ ਜੀ। ਮਸ਼ੀਨ ਦੇ ਵਿੱਚ ਵਰਕ ਚੱਲ ਰਿਹਾ ਜੀ, ਕੰਮ ਚੱਲ ਰਿਹਾ, ਛੋਟਾ ਕਿੰਨੂ, ਵੱਡਾ ਕਿੰਨੂ ਅਲੱਗ-ਅਲੱਗ ਕਰ ਦਿੰਦੀ ਹੈ ਜੀ ਮਸ਼ੀਨ। ਸੋ ਦੇਖੋ ਜੀ, ਬਹੁਤ ਵਧੀਆ ਕੰਮ ਲੱਗਿਆ ਜੀ ਬਾਈ ਜੀ ਹੋਰਾਂ ਦਾ। ਪਟੇ ਗੱਡੀ 'ਚ ਕਰੇਟ ਚੱਕ ਕੇ ਪਟੇ ਦੇ ਉੱਪਰ ਪਟਾ ਆਪਣੇ ਆਪ ਲੈ ਜਾ ਲੈ ਕੇ ਜਾ ਰਿਹਾ ਜੀ ਅੰਦਰ ਵੱਲ ਨੂੰ। ਪਹਿਲਾਂ ਵਾਲਾ ਸਿਸਟਮ ਨਹੀਂ ਜੀ, ਪਹਿਲਾਂ ਇੱਥੇ ਗੱਡੀ ਲੱਗਦੀ ਸੀ, ਵਰਕਰ ਚੱਕ ਕੇ ਕਰੇਟ ਲੈ ਜਾਂਦਾ ਸੀ। ਅੱਜ ਦੇ ਟਾਈਮ 'ਚ ਪਟੇ ਉੱਪਰ ਕਰੇਟ ਜਾ ਰਿਹਾ ਜੀ। ਸੋ ਪਲਾਟ ਦਾ ਕੰਮ ਸਾਨੂੰ ਬਹੁਤ ਵਧੀਆ ਲੱਗਿਆ ਜੀ, ਕਿਉਂਕਿ ਵਰਕਰ ਵੀ ਤੰਗ ਨਹੀਂ ਹੋ ਰਹੇ ਜੀ, ਬਿਲਕੁਲ ਵਰਕਰ ਵੀ ਆਰਾਮਦਾਰੀ ਨਾਲ ਕੰਮ ਕਰ ਰਹੇ ਆ ਜੀ। ਸੋ ਦੇਖੋ ਜੀ ਮਸ਼ੀਨ ਵਰਕ ਚੱਲ ਰਿਹਾ ਜੀ ਮਸ਼ੀਨ ਦਾ, ਕਿੰਨੂ ਜਾ ਰਿਹਾ ਜੀ ਅੰਦਰ। ਸੋ ਬਾਈ ਜੀ ਹੋਰੀ ਬਹੁਤ ਖੁਸ਼ ਆ ਜੀ। ਮੁਲਾਜ਼ਮ ਆ ਰਹੇ ਆ ਜੀ, ਬਹੁਤ ਖੁਸ਼ ਲੱਗ ਲਿਆ ਮੁਲਾਜ਼ਮ। ਸੋ ਬਾਈ ਜੀ ਮਗਰ ਤਾਇਆ ਜੀ ਵੀ ਆ ਰਹੇ ਆ ਜੀ, ਤਾਇਆ ਜੀ ਨਾਲ ਵੀ ਗੱਲ ਕਰਾਂਗੇ। ਰਾਮ ਰਾਮ ਤਾਇਆ ਜੀ, ਹੋਰ ਠੀਕ ਠਾਕ ਹੋ ਜੀ? ਕੰਮ ਚੱਲ ਰਿਹਾ ਜੀ ਅੱਛੇ? ਓਕੇ ਜੀ, ਓਕੇ ਓਕੇ ਤਾਇਆ ਜੀ, ਓਕੇ। ਸੋ ਦੇਖੋ ਜੀ, ਪੈਕਰ ਵੀਰ ਦਿਖਾ ਰਹੇ ਆ ਜੀ ਤੁਹਾਨੂੰ, ਮਾਲ ਪੈਕ ਕਰ ਰਹੇ ਆ ਜੀ। ਮਿਲਾਵਾਂਗੇ ਜੀ ਪੈਕਰ ਵੀਰਾਂ ਨਾਲ। ਰਾਮ ਰਾਮ ਬਾਈ ਜੀ, ਹੋਰ ਠੀਕ ਠਾਕ ਹੋ ਜੀ? ਪੈਕਰ ਵੀਰ ਬਹੁਤ ਖੁਸ਼ ਹੈ ਜੀ। ਇਹ ਬੋਲ ਰਹੇ ਆ ਜੀ ਕਿ ਸਾਡੀ ਵੀਡੀਓ YouTube ਤੇ ਚੜ੍ਹਾ ਦਿਓ, ਸਾਨੂੰ ਆਲ ਇੰਡੀਆ ਦੇ ਵਿੱਚ ਦਿਖਾ ਦਿਓ। ਕੋਈ ਗੱਲ ਨਹੀਂ ਵੀਰ ਜੀ, ਜ਼ਰੂਰ ਦਿਖਾਵਾਂਗੇ ਜੀ ਤੁਹਾਨੂੰ YouTube ਉੱਪਰ ਵੀਡੀਓ ਲੋਡ ਕਰਕੇ ਜਲਦੀ ਤੁਹਾਨੂੰ YouTube ਤੇ ਮਿਲਾਵਾਂਗੇ ਜੀ ਸਾਰੇ ਆਪਣੇ ਵੀਰਾਂ ਨਾਲ। ਵਾਹ ਜੀ ਵਾਹ, ਇੱਕ ਨੰਬਰ ਦੋ ਨੰਬਰ ਕਿੰਨੂ ਲੱਗ ਰਿਹਾ ਜੀ ਪਲਾਟ ਦੇ ਵਿੱਚ। ਹਾਂਜੀ ਹਾਂਜੀ, ਬਾਈ ਜੀ, ਬਾਈ ਬਾਈ। ਸੋ ਬਾਈ ਜੀ, ਕਿਸੇ ਵੀ ਵੀਰ ਨੇ ਕਿੰਨੂ ਵੈਕਸ ਕਰਾਉਣਾ ਹੋਵੇ, ਗੋਪਾਲ ਕਿੰਨੂ ਵੈਕਸਿੰਗ ਪਲਾਟ ਰਾਮਪੁਰਾ ਨਰੈਣਪੁਰਾ, ਇੱਥੇ ਆ ਕੇ ਆਪਣਾ ਮਾਲ ਵੈਕਸ ਕਰਾ ਸਕਦੇ ਹੋ ਜੀ। ਸੋ ਬਾਈ ਜੀ ਦੇਖੋ, ਕਿੰਨੂ ਕਰੇਟਾਂ ਦੇ ਵਿੱਚ ਲੋਡ ਹੋ ਰਿਹਾ ਜੀ। ਇਸ ਤੋਂ ਬਾਅਦ ਤੁਹਾਨੂੰ ਆਪਾਂ ਗੱਡੀ ਦੇ ਵਿੱਚ ਲੋਡ ਹੋ ਰਿਹਾ ਵੀ ਦਿਖਾਵਾਂਗੇ ਜੀ। ਫੈਕਟਰੀ ਦੇ ਮਾਲਕ ਨਾਲ ਜੋ ਇੱਥੇ ਮੁਲਾਜ਼ਮ ਕੰਮ ਕਰ ਰਹੇ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਆਪਾਂ ਕੰਮਕਾਰ ਕਰਕੇ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ, ਮਸ਼ੀਨ ਦਾ ਬਜਟ ਕਿੰਨਾ ਜੀ, ਕਿੰਨੇ ਦੇ ਵਿੱਚ ਮਸ਼ੀਨ ਲੱਗੀ ਹੈ ਜੀ, ਕਿੰਨਾ ਟਾਈਮ ਹੋ ਗਿਆ ਜੀ ਮਸ਼ੀਨ ਲੱਗੀ ਨੂੰ, ਕਿੰਨੇ ਵਰਕਰ ਕੰਮ ਕਰਦੇ ਜੀ, ਕਿੰਨੇ ਵਰਕਰਾਂ ਨਾਲ ਮਸ਼ੀਨ ਚੱਲ ਸਕਦੀ ਆ। ਕੱਲੀ ਕੱਲੀ ਗੱਲ ਆਪਾਂ ਬਹੁਤ ਧਿਆਨ ਨਾਲ ਬਾਈ ਜੀ ਹੋਰਾਂ ਤੋਂ ਸੁਣਾਂਗੇ, ਮਸ਼ੀਨ ਬਾਰੇ ਜਾਣਕਾਰੀ ਲਵਾਂਗੇ ਜੀ ਕਿ ਕਿਵੇਂ ਵਰਕ ਕਰਦੀ ਹੈ ਜੀ, ਕਿਵੇਂ ਕੰਮ ਕਰਦੀ ਹੈ ਮਸ਼ੀਨ ਅੰਦਰੋਂ ਜਾਣਕਾਰੀ। ਵਰਕਰ ਬਹੁਤ ਖੁਸ਼ ਨਜ਼ਰ ਆ ਰਹੇ ਹੈ ਜੀ। ਇਸ ਗੱਲ ਤੋਂ ਪਤਾ ਲੱਗਦਾ ਹੈ ਕਿ ਇਸ ਪਲਾਟ ਦੇ ਜੋ ਮਾਲਕ ਹੈ ਜੀ, ਬਹੁਤ ਵਧੀਆ ਬੰਦੇ ਹੈ ਜੀ, ਕਿਉਂਕਿ ਵਰਕਰ ਬਹੁਤ ਹੀ ਮਿਹਨਤ ਨਾਲ ਕੰਮ ਕਰ ਰਹੇ ਜੀ ਫੈਕਟਰੀ ਦੇ ਵਿੱਚ, ਪਲਾਟ ਦੇ ਵਿੱਚ। ਸੋ ਖਾਲੀ ਕਰੇਟ ਲਾ ਰਹੇ ਆ ਜੀ ਚਿੰਤੀ ਨਾਲ। ਜਿਵੇਂ ਜਿਵੇਂ ਭਰਨਗੇ ਉਵੇਂ ਉਵੇਂ ਬਾਈ ਜੀ ਹੋਰੀ ਕਹਿੰਦੇ ਕਰੇਟ ਉਹਨਾਂ ਦੇ ਨੇੜੇ ਜਾਈ ਜਾਣਗੇ ਜੀ। ਸੋ ਬਾਈ ਜੀ ਦੇਖੋ, ਮੁਲਾਜ਼ਮ ਵੀਡੀਓ ਸ਼ੂਟ ਕਰ ਰਹੇ ਜੀ ਵਿੱਚ, ਕਿੰਨੂ ਵੀ ਖਾ ਰਹੇ ਆ। ਵਾਹ ਜੀ ਵਾਹ, ਬਹੁਤ ਵਧੀਆ ਲੱਗ ਰਿਹਾ ਜੀ ਪਲਾਟ ਦਾ ਮਾਹੌਲ।
ਵਾਹ ਜੀ ਵਾਹ! ਬਾਈ ਜੀ ਹੋਰੀ ਕਹਿੰਦੇ ਜਦੋਂ ਅਸੀਂ ਵਿਹਲੇ ਹੁੰਦੇ ਆ, ਰੇਹੜੀ ਤੇ ਝੂਟੇ ਵੀ ਲੈਣ ਲੱਗ ਜਾਂਦੇ ਆ ਜੀ। ਕਿਹੜੀ ਜਗ੍ਹਾ ਮਾਲ ਜਾਂਦਾ ਬਾਈ ਜੀ ਆਪਣਾ?
ਆ ਦੂਰ ਜਾਂਦਾ ਜੀ, ਉਵੇਂ ਲੋਕਲ ਜਾਈ ਜਾਂਦਾ ਹੁਣ ਤਾਂ ਪੰਜਾਬ ਮੰਡੀਆਂ 'ਚ।
ਅੱਛਾ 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 ਜੀ, ਅੱਛਾ ਅੱਛਾ, ਠੀਕ ਹੈ ਜੀ। ਬਾਗ ਫਿਰ ਆਪਣੇ ਲੋਕਲ ਹੀ ਇੱਥੇ?
ਹਾਂਜੀ, ਲੋਕਲ ਹੀ।
ਤੁਹਾਡਾ ਪਿੰਡ ਵੀ ਇਹੀ ਹੈ ਜੀ?
ਹਾਂਜੀ।
ਇਹ ਪਲਾਟ ਵੀ ਇਸੇ ਪਿੰਡ ਦੀ ਜਗ੍ਹਾ 'ਚ?
ਨਹੀਂ ਜੀ, ਆਹ ਹੋਰ ਦਾ ਹੈ ਜੀ।
ਹੋਰ ਦਾ ਜੀ?
ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਬੰਦੇ ਹੁਣ ਲੇਬਰ ਮਾਲ ਆਊਗਾ, ਕੰਮ ਚੱਲੂਗਾ?
ਕੰਮ ਚੱਲੂਗਾ ਜੀ।
ਨਹੀਂ ਮਸ਼ੀਨ ਬੰਦ ਹੈ ਜੀ?
ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਇਹ ਕੀ ਨਾਮ ਹੈ ਜੀ ਆਪਣੇ ਮਾਲਕ ਦਾ?
ਇਹ ਆਸ਼ੂ ਹੈ ਜੀ, ਆਕਾਸ਼ਦੀਪ।
ਆਕਾਸ਼, ਇਹ ਲੋਕਲ ਹੀ ਹੈ ਜੀ ਉਹ ਵੀ ਇੱਥੋਂ?
ਨਹੀਂ ਜੀ, ਉਹ ਹੋਰ ਦਾ ਹੀ ਹੈ ਜੀ।
ਅਬੋਹਰ ਦੀ ਜੀ?
ਹਾਂਜੀ।
ਠੀਕ ਹੈ ਬਾਈ ਜੀ, ਠੀਕ ਹੈ। ਤੁਸੀਂ ਆਪਰੇਟਰ ਹੋ ਜੀ ਮਸ਼ੀਨ ਦੇ?
ਹਾਂਜੀ, ਆਹ ਖੜਾ ਜੀ।
ਇਹ ਬਾਈ ਜੀ ਆਪਰੇਟਰ। ਸਤਿ ਸ੍ਰੀ ਅਕਾਲ। ਸੋ ਵੀਰ ਜੀ, ਗੱਡੀ ਲੋਡ ਹੁੰਦੀ ਦਿਖਾ ਰਹੇ ਹਾਂ ਜੀ ਤੁਹਾਨੂੰ। ਮੁਲਾਜ਼ਮ ਵੀਰ ਕਿਵੇਂ ਰੇਹੜੀਆਂ ਦੇ ਉੱਪਰ ਕਰੇਟ ਰੱਖ ਕੇ ਗੱਡੀ ਦੇ ਵਿੱਚ ਲਿਜਾ ਕੇ ਗੱਡੀ ਲੋਡ ਕਰ ਰਹੇ ਜੀ। ਸੋ ਵੀਰ ਜੀ, ਧੰਨਵਾਦ ਸਾਰੇ ਵੀਰਾਂ ਦਾ ਆਪਣਾ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣ ਲਈ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਮਿਲਦੇ ਹਾਂ ਵੀਰ ਜੀ ਤੁਹਾਨੂੰ ਅਗਲੀ ਨਵੀਂ ਵੀਡੀਓ ਲੈ ਕੇ, ਨਵੀਂ ਚੀਜ਼ ਦਿਖਾਵਾਂਗੇ ਜੀ ਤੁਹਾਨੂੰ ਕੋਈ ਵੀਡੀਓ ਦੇ ਵਿੱਚ। ਸੋ ਵੀਰ ਜੀ, ਇੱਕ ਵਾਰ ਤੋਂ ਫਿਰ ਧੰਨਵਾਦ ਸਾਰੇ ਵੀਰਾਂ ਦਾ, ਧੰਨਵਾਦ ਜੀ।